ਸਰਦ ਰੁੱਤਾਂ ਦੇ ਹੀ ਪਤੰਗ ਬਾਜ਼ਾਂ ਦੇ ਵਿੱਚ ਪਤੰਗ ਬਾਜ਼ੀ ਦਾ ਸ਼ੌਂਕ ਹੈ ਜੋ ਉਹ ਜਾਗ ਜਾਂਦਾ ਹੈ ਤੁਹਾਨੂੰ ਦੱਸ ਦਈਏ ਕਿ ਬਸੰਤ ਰੁੱਤ ਹੈ ਜੋ ਉਹ ਸ਼ੁਰੂ ਹੋ ਚੁੱਕੀ ਹੈ ਬਸੰਤ ਆਉਣ ਵਾਲੀ ਹੈ ਬਸੰਤ ਦੇ ਮੱਦੇ ਨਜ਼ਰ ਸੰਗਰੂਰ ਦੇ ਵਿੱਚ ਬਹੁਤ ਹੀ ਧੂਮ ਧਾਮ ਦੇ ਨਾਲ ਬਸੰਤ ਮਨਾਈ ਜਾਂਦੀ ਹੈ ਅੱਜ ਅਸੀਂ ਬਿੱਟੂ ਪਤੰਗ ਪੰਡਿਆਰੇ ਦੇ ਖੜੇ ਹਾਂ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅਲੱਗ ਅਲੱਗ ਵੈਰਾਈਟੀਆਂ ਦੇ ਇਨਾ ਵੱਲੋਂ ਪਤੰਗ ਰੱਖੇ ਗਏ ਹਨ ਅਤੇ ਇੱਥੇ ਚਾਈਨਸ ਜ਼ੋਰ ਦੀ ਵਰਤੋਂ ਬਿਲਕੁਲ ਵੀ ਨਹੀਂ ਹੁੰਦੀ ਸ਼ੁਰੂ ਸੂਚਨਾ ਰੱਖੀ ਸੀ ਲੇਕਿਨ ਜਦੋਂ ਪਤਾ ਲੱਗਿਆ ਕਿ ਨੁਕਸਾਨ ਕਰਦੀ ਆ ਤਾਂ ਇਹਨਾਂ ਨੇ ਡੋਰ ਰੱਖਣੀ ਬੰਦ ਕਰ ਦਿੱਤੀ ਤਾਂ ਇਹ ਡੋਰ ਹੈ ਜੋ ਕਿਤੇ ਨਾ ਕਿਤੇ ਪੰਛੀਆਂ ਦਾ ਨੁਕਸਾਨ ਕਰਦੀ ਆ ਜਾਨਵਰਾਂ ਲਈ ਨੁਕਸਾਨ ਕਰਦੀ ਆ ਤਾਂ ਉੱਥੇ ਹੀ ਇਨਸਾਨਾਂ ਦੀ ਆਪਾਂ ਹੁਣ ਖਬਰਾਂ ਦੇਖਦੇ ਆਂ ਕਿ ਖਬਰਾਂ ਦੇ ਵਿੱਚ ਵੀ ਆਪਾਂ ਨੇ ਕਈਆਂ ਵਿੱਚ ਦੇਖਿਆ ਕਿ ਕਈ ਮਾਮਾ ਦੇ ਪੁੱਤ ਇਸ ਖੂਨੀ ਡੋਰ ਨੇ ਖੋਲੇ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਤੁਸੀਂ ਰਾਬ ਵਿੱਚ ਕੇ ਬਾਈ ਵੀ ਇੱਥੇ ਪਤੰਗ ਲੈਣ ਆਏ ਹਨ ਵੀਰ ਜੀ ਮਯੂਰ ਨੇ ਗੱਲਬਾਤ ਕਰਨ ਲੈ ਕਿਨੇ ਮਜ਼ੇ ਆਪਣਾ ਜੈਦੇਵ ਜੀ ਜੈਦੇ ਜੀ ਕਿਸ ਤਰ੍ਹਾਂ ਦੇਖਦੇ ਹੋ ਜੋ ਪਤੰਗਬਾਜ਼ੀ ਹੈ ਹੁਣ ਪਹਿਲਾਂ ਦੇ ਨਾਲੋਂ ਚਾਈਨਸ ਡੋਰ ਵਾਲ ਜਿਆਦਾ ਲੋਕਾਂ ਦਾ ਰੁਝਾਨ ਵਧਿਆ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਸਖਤ ਸਖਤਾਈ ਕੀਤੀ ਤੇ ਉਸ ਨੂੰ ਬੈਨ ਕੀਤਾ ਕਿੰਨਾ ਕੁ ਫਰਕ ਪੈ ਰਿਹਾ ਹੈ ਪੰਜਾਬ ਪੁਲਿਸ ਨੇ ਬਹੁਤ ਸਖਤਾਈ ਦਿੱਤੀ ਹੈ ਹੁਣ ਧਿਆਨ ਸੂਤੀ ਡੋਰ ਵਾਲ ਹੈ ਜੀ ਕੀ ਨੁਕਸਾਨ ਹੈ ਇਸ ਚਾਈਨੀ ਡੋਰ ਦੇ ਚਾਈਨੀ ਡੋਰ ਦੇ ਬਹੁਤ ਨੁਕਸਾਨ ਨਹੀਂ ਬਹੁਤ ਨੁਕਸਾਨ ਪੰਛੀ ਪੰਛੀ ਹੋਰ ਬੰਦਿਆਂ ਨੂੰ ਵੀ ਬਹੁਤ ਨੁਕਸਾਨ ਪਹੁੰਚ ਰਿਹਾ ਹੈ ਪਤੰਗਬਾਜ਼ ਪਤੰਗ ਖਰੀਦ ਰਹੇ ਹਨ ਤਾਂ ਉੱਥੇ ਹੀ ਗੱਲਬਾਤ ਕਰਾਂਗੇ ਦੁਕਾਨ ਦੇ ਮਾਲਕ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਨਾਮ ਆਪਣਾ ਬਿੱਟੂ ਪਤੰਗ ਭੰਡਾਰ ਸੰਗਰੂਰ ਬਿੱਟੂ ਜੀ ਕਿਸ ਤਰ੍ਹਾਂ ਦਿਖਦੇ ਹੋ ਜੋ ਤੁਹਾਡੀ ਦੁਕਾਨ ਤੇ ਚਾਈਨਸ ਡੋਰ ਮਿਲਦੀ ਹੈ ਬਿਲਕੁਲ ਨਹੀਂ ਜੀ ਕਿਉਂ ਕਿਉਂਕਿ ਖਤਰਨਾਕ ਹੈ ਜਾਣ ਲੋਕਾਂ ਦੇ ਘਰ ਤਾਂ ਉਹੀ ਜ਼ਿਆਦਾ ਪਤੰਗ ਉਡਾਦੇ ਨੇ ਉਹਨਾਂ ਦੀ ਦੇਖੋ ਜੀ ਬੱਚੇ ਜਿਹੜੇ ਫਰੈਂਡ ਸਰਕਲ ਹੈ ਕਾਲਜ ਦੇ ਮੁੰਡੇ ਪੜ੍ਹਦੇ ਨੇ ਬਸ ਇੱਕ ਦੂਜੇ ਲੈ ਕੇ ਕਰੀਏ ਨੇ ਲੇਕਿਨ ਸੰਗਰੂਰ ਦੀ ਕਿਸੇ ਵੀ ਸ਼ਾਪ ਤੇ ਮੈਂ ਕੋਈ ਵੀ ਚਾਈਨੀ ਡੋਰ ਨਹੀਂ ਵੇਚੂਗਾ ਕसम ਖਾਈਏ ਸਭ ਨੇ ਕੋਈ ਸਮਰੂਰ ਚੈਦ ਸ਼ੌਭਤੋ ਨਹੀਂ ਮਿਲੇਗੀ ਫਰੈਂਡ ਸਰਕਲ ਚ ਗੱਲ ਵੱਖਰੀ ਆ ਪਿੰਡਾਂ ਚ ਹੋ ਗਿਆ ਇਹਨਾਂ ਕਿ ਇੱਥੇ ਕਾਟਨ ਥ੍ਰੈਡ ਅੱਜ ਕੱਲ ਮਾਰਕੀਟ ਚ ਸੂਤੀ ਧਾਗਾ ਚੁੱਕਿਆ ਤੁਸੀਂ ਧਾਗੇ ਦੀ ਗੱਲ ਕਰ ਰਹੇ ਹੋਗੇ ਚਾਈਨਜ਼ ਦੌਰ ਦਾ ਪਲਾਸਟਿਕ ਹੁੰਦੀ ਆ ਉਸ ਨੂੰ ਕੱਟਣਾ ਵੀ ਫਿਰ ਕਾਫੀ ਔਖਾ ਹੋ ਜਾਂਦਾ ਨਹੀਂ ਨਹੀਂ ਬਹੁਤ ਅੱਛੀ ਡੋਰਾ ਚੁੱਕੇ ਨੋਪਲੇਜ ਚ ਜਿਸਦੇ ਕੋ ਸੂਤੀ ਆ ਨਿਊ ਇੰਡੀਆ ਹੋਗਾ ਕਿਆ ਇਹ ਨੋਪਲੇਜ ਦੀ ਡੋਰ ਹੈ ਘੁੱਟਾਂ ਚ ਆ ਚੁੱਕੀ ਹੈ ਨੋਪਲੇਜ ਧਾਗਾ ਹੈ ਸੇਫ ਹੁਲੀ ਹੈ ਕਿਸੇ ਨੂੰ ਕੋਈ ਨੁਕਸਾਨ ਨਹੀਂ ਕਰਦੀ ਮਕਸੀਆ ਨੂੰ ਜਨਵਾਰ ਨੂੰ ਨਾ ਗਲੇ ਫੇ ਟੁੱਟ ਜਾਂਦੀ ਹੈ ਨੋਪਲੇਸ ਦਾ ਕੱਚਾ ਟੁੱਟਿਆ ਬਰ ਨਾਲੇ ਸਸਤੀ ਪੈਂਦੀ ਹੈ ਚਾਈਨਿਸ ਧਾਗੇ ਨਾਲੋਂ ਇਹ ਸਸਤੀ ਡੋਰ ਪੈਂਦੀ ਹੈ ਕੋਈ ਮਹਿੰਗੀ ਨਹੀਂ ਹੈ ਲੋਕੀ ਚਾਈਨਿਸ ਦੇ ਕੇ ਵੀ ਸਸਤੀ ਪੈਂਦੀ ਬਿਲਕੁਲ ਸਸਤੀ ਪੈਂਦੀ ਇਹ ਸਸਤੀ ਪੈਂਦੀ ਹੈ ਸੁੱਤੀ ਧਾਗਾ ਨੋਪਲੇਸ ਦਾ ਹੈਗਾ ਬਰ ਹੁਣ ਮੋਨੋਗੈਟਰੇ ਸੁੱਤੀ ਧਾਗਾ ਬਣਾਤਾ ਕੋਟਨ ਮਾਜਾ ਜੰਬੋ ਕੋਟਨ ਮਾਜਾ ਇਹ ਮੋਨੋਗੈਟ ਨੇ ਸੁੱਤੀ ਧਾਗਾ ਬਣਾਇਆ ਨੋਪਲੇਸ ਸੇਫਲੀ ਬਿਲਕੁਲ ਵਰਦਮਨ ਥ्रेड ਨਾਲ ਵਰਦਮਨ ਨਾਲ ਬਹੁਤ ਹੀ ਅੱਛਾ ਧਕ ਹੈ ਸੇਫ ਹੈ ਸਸਤਾ ਵੀ ਹੈ ਕੋਈ ਨਾ ਮਹਿੰਗਾ ਨਹੀਂ ਹੈ ਸਸਤਾ ਹੈ ਇਹ 300 400 ਰੁਪਏ ਗੋਟੇ ਇਨਕੇ 2000 ਮੀਟਰ 3000 ਮੀਟਰ ਜਿਸ ਤਰ੍ਹਾਂ ਇਹ ਹੈ ਲਈ ਹੁਣ ਹੁਣ 400 ਦੇ ਕਰੀਬ 5000 ਮੀਟਰ ਕਰੀਬ ਹੈ ਇਹ ਵਾਲੀ ਸਾਢੇ 350 ਦੀ 5000 ਮੀਟਰ ਮਿਲ ਜੇਗੀ ਥੋੜਾ ਹੋਰ ਕੱਚਾ ਹੋ ਜਾਏਗਾ ਕਹਿੰਦਾ ਮੈਨੂੰ ਨੁਕਸਾਨ ਨਹੀਂ ਹੈ ਔਰ ਸਸਤਾ ਵੀ ਹੈ ਕੋਈ ਨੁਕਸਾਨ ਵੀ ਨਹੀਂ ਆਏਗਾ ਸੁਤੀ ਕੋਟਨ ਚੁੱਧ ਕਿੰਨੇ ਅੰਕੇ ਤੁਹਾਡੇ ਕੋਲ ਇਹ ਸੇਲ ਹੁੰਦਾਗਾ ਕਿਉਂਕਿ ਲੋਕਾਂ ਦਾ ਰੁਝਾਨ ਤਾਂ ਇਧਰ ਸੀ ਲੇਕਿਨ ਆਪਾਂ ਦੇਖ ਰਿਹਾ ਕਿ ਤੁਹਾਡੇ ਕੋਲ ਜੋ ਪਤੰਗਬਾਜ਼ੀ ਪਤੰਗ ਲੈ ਕੇ ਆਰ ਜਾ ਰਹੇ ਨੇ ਉਹ ਨਾਲ ਇਹ ਡੋਰ ਵੀ ਲੈ ਕੇ ਜਾ ਰਹੇ ਨੇ ਦੇਖੋ ਇਹ ਪਤਾ ਕੀ ਜਿਹੜਾ ਪੜਿਆ ਲਿਖਿਆ ਬੰਦਾ ਸਮਝਦਾਰ ਹੈ ਉਹ ਆਪਣੇ ਬੱਚਿਆਂ ਨੂੰ ਸਾਰੇ ਇਹੀ ਦਿਵਾਰ ਹੈ ਜਿੰਨੇ ਪੜੇ ਲਿਖੇ ਨੌਜਵਾਨ ਨੇ ਸਾਰੇ ਆਪਣੇ ਬੱਚੇ ਨੂੰ ਇਹੀ ਦਿਵਾਰ ਨੇ ਸਾਡੇ ਸਾਹਮਣੇ ਪਹਿਲਾਂ ਨਾਲੋਂ ਕਾਫੀ ਫਰਕ ਪੈ ਚੁੱਕਿਆ ਲੋਕੀ ਯਾਨੀ ਕਿ ਪੜੇ ਲਿਖੇ ਸਾਰੇ ਕੋਟਨ ਥ੍ਰੈਡ ਲੈ ਕੇ ਜਾ ਰਹੇ ਨੇ 2100 ਰੁਪਏ ਕਿਹੜੇ ਕਿਹੜੇ ਤੰਗ ਪਤੰਗ ਰੱਖਿਆ ਨੇ ਆਪਣੇ ਕੋਲੇ ਸਰ ਆਪਾਂ ਦੇਖ ਰਹੇ ਸੀ ਕਾ ਪਤੰਗ ਕਾਫੀ ਪਏ ਨੇ ਕਿਹੜੀ ਕਿਹੜੀ ਤੰਗ ਨੇ ਪਤੰਗਾਂ ਦੀ ਅੱਜ ਕੱਲ੍ਹ ਵੈਰੈਟੀ ਬਹੁਤ ਆਈ ਹੈ ਮਾਰਕੀਟ 'ਚ ਦੇਖੋ ਜਿਸ ਤਰ੍ਹਾਂ ਸਟਾਰ ਪਤੰਗ ਹੋ ਗਿਆ ਯੂਟਿਊਬਰ ਸਟਾਰ ਪਤੰਗ ਸਿੱਧੂ ਮੂਸੇ ਵਾਲਾ ਪਤੰਗ ਹੋ ਗਿਆ ਜੀ ਵੇ ਸਿੱਧੂ ਮੂਸੇ ਵਾਲਾ ਪਤੰਗ ਹੋ ਗਿਆ ਇੱਕ ਅਸੀਂ ਲੈਟ ਵਾਲਾ ਪਤੰਗ ਤਿਆਰ ਕਰ ਰਹੇ ਹਾਂ ਲੈਟ ਵਾਲਾ ਪਤੰਗ ਦੇਖੋ ਲੈਟ ਵਾਲਾ ਪਤੰਗ ਬਹੁਤ ਡਿਮਾਂਡ ਹੈ ਕਾਫੀ ਇਧਰ ਦੇਖੋ ਲੈਟ ਵਾਲੇ ਪਤੰਗ ਦੀ ਕਾਫੀ ਡਿਮਾਂਡ ਹੈ ਲੈਟ ਵਾਲਾ ਪਤੰਗ ਅੱਜ ਕੱਲ੍ਹ ਆ ਗਿਆ ਮਾਰਕੀਟ 'ਚ ਇਹ ਵੀ ਚ ਪਤੰਗ ਆ ਸਿੰਪਲ ਡੋਰਲ ਨਹੀਂ ਇਹ ਨਹੀਂ ਲਾਈਟਾਂ ਲੱਗੀਆਂ ਕਿ ਵਾਲੀਆਂ ਨੇ ਇਸ ਤੇ ਕਦੋਂ ਚੱਲਦਾ ਇਹ ਸਿੰਪਲ ਬੈਟਰੀ ਨਾਲ ਸੈੱਲ ਨਾਲ ਹੀ ਇੱਕ ਬੈਟਰੀ ਨਾਲ ਸੈੱਲ ਨਾਲ ਚੱਲਦਾ ਕੋਈ ਨਹੀਂ ਪੂਰਾ 1000 ਰੁਪਏ ਲਾਈਟ ਵੇਟ ਹੈ ਕੋਈ ਨਾ ਪਾਰੀ ਵੀ ਨਹੀਂ ਹੈ ਇਹ ਤੁਸੀਂ ਆਪ ਠੇਾਰ ਕੀਤਾ ਇਹ ਜੀ ਆਪ ਤਾਂ ਕਰਵਾਇਆ ਹੈ ਅੱਛਾ ਇਹ ਕਾਰੀਗਰ ਤੋਂ ਤਿਆਰ ਕਰਾਇਆ ਆਪ ਤੁਸੀਂ ਦੱਸ ਰਹੇ ਜਿਵੇਂ ਸਿੱਧੂ ਮੂਸੇਵਾਲੇ ਦੇ ਪਤੰਗ ਵੀ ਤੁਸੀਂ ਤਿਆਰ ਕਰਵਾਏ ਹੋ ਨਾ ਹੋਰ ਕਿਸ ਕਿਸ ਦੀ ਚੀਜ਼ ਤੰਗ ਤਿਆਰ ਕਰਾਇਆ ਜੀ ਕਿਸਾਨੀ ਸੰਘਰਸ਼ ਤੇ ਕੁਝ ਪਤੰਗ ਦਾ ਆਰਡਰ ਦਿੱਤਾ ਹੈ ਮੈਮ ਮਾਰਗ ਜੀ ਸਾਡੇ ਕੋਲ ਜਲਦੀ ਆ ਜਾਏਗਾ 2-4 ਦਿਨਾਂ ਵਿੱਚ ਕਿਸਾਨੀ ਸੰਘਰਸ਼ ਤੇ ਪਤੰਗ ਆਣਗੇ ਸਾਡੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਆਪਣੇ ਬੱਚਿਆਂ ਨੂੰ ਚਾਈਨਸ ਡੋਰ ਬਰਤਨ ਤੋਂ ਰੋਕ ਨਹੀਂ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਦੇਖੋ ਜੀ ਮੈਂ ਤਾਂ ਸਾਰੇ ਮਾਤਾ ਪਿਤਾ ਬੱਚਿਆਂ ਨੇ ਮਾਤਾ ਪਿਓ ਨੂੰ ਬੇਨਤੀ ਹੀ ਕਰੂੰਗਾ ਵੀ ਆਪਣੇ ਬੱਚੇ ਨੂੰ ਪਲਾਸਟਿਕ ਡੋਰ ਬਿਲਕੁਲ ਨਾ ਲੈ ਕੇ ਦੋ ਪਲਾਸਟਿਕ ਡੋਰ ਸਸਤੀ ਲਾ ਸਮਝੋ ਅਜਿਹਾ ਮਾਰਕੀਟ ਸੁਤੀ ਧਾਗਾ ਬਹੁਤ ਹੀ ਸਸਤਾ ਚੁੱਕਿਆ ਹੈ ਨਿਊ ਇੰਡੀਆ ਪੈਂਥਰ ਇਹ ਕੋਟਨ ਥਰੇਡ ਦਾ ਮਾਝ ਆ ਚੁੱਕਿਆ ਹੈ ਮਾਰਕੀਟ ਚ ਸਸਤਾ ਪੈਂਦਾ ਹੈ ਸੇਫ ਹੈ ਕੋਈ ਨੁਕਸਾਨ ਤਾਂ ਹੈ ਕਿ ਨਹੀਂ ਹੈ ਸਾਰੇ ਮਾਤਾ ਪਿਤਾ ਨੂੰ ਅਸੀਂ ਬੇਨਤੀ ਕਰੂੰਗਾ ਬੱਚਿਆਂ ਦੇ ਵੀ ਸੁੱਤੀ ਡੋਰਾ ਲੈ ਕੇ ਦੇਣ ਬੱਚਿਆਂ ਨੂੰ ਰੇਟਾਂ ਦੀ ਗੱਲ ਕੀਤੀ ਆਵੇ ਹਰ ਸਾਲ ਰੇਟ ਵਧਦੇ ਨੇ ਤਾਂ ਲੋਕਾਂ ਦਾ ਰੁਝਾਨ ਕਿਹ ਹੋ ਰਿਹਾ ਦੇਖੋ ਰੇਟ ਦਾ ਹਰ ਸਾਲ ਦੇਖੋ ਵੱਧਦੇ ਨੇ ਮਹਿੰਗਾਈ ਹੈ ਲੇਬਰ ਬਹੁਤ ਵੱਧ ਗਈ ਕਿਉਂਕਿ ਲੇਬਰ ਨੂੰ ਕੁਝ ਬਜਦਾ ਨਹੀਂਗਾ ਲੇਕਿਨ ਰੁਝਾਨ ਵਾਲ ਥੋੜੀ ਜਿਹੀ ਕਮੀ ਨਹੀਂ ਆਈ ਕੋ ਐਸੀ ਗੱਲ ਨਹੀਂ ਹੈ ਜਿਹੜੇ ਬੱਚੇ ਸ਼ਕੀਨ ਨੇ ਪਤੰਗ ਦੇ ਉਹ ਤੋਂ ਪਤੰਗ ਉਡਾਉਂਦੇ ਨੇ ਇਹਨਾਂ ਚੀਜ਼ਾਂ ਕੋਈ ਕਮੀ ਨਹੀਂ ਹੈ ਠੀਕ ਹੈ ਮਾਰਕੀਟ 'ਚ ਪਤੰਗਾਂ 'ਚ ਥੋੜੀ ਜਿਹੀ ਕਮੀ ਜ਼ਰੂਰ ਹੈ ਲੇਕਿਨ ਬੱਚਿਆਂ ਦਾ ਸ਼ੌਕ ਪਤੰਗਾਂ ਦੀ ਕਮੀ ਪੈ ਗਈ ਪਤੰਗਾਂ ਦੀ ਕਮੀ ਹੈ ਕਿਉਂਕਿ ਲੇਬਰ ਘਟ ਗਈ ਜੀ ਲੇਬਰ ਮਹਿੰਗੀ ਹੋਣ ਕਰਕੇ ਪਤੰਗ ਮਹਿੰਗਾ ਹੋ ਗਿਆ ਬੱਚਾ ਥੋੜਾ ਜਿਹਾ ਝਿਜਕਦਾ ਵੀ ਮਹਿੰਗਾ ਹੋ ਗਿਆ ਪਤੰਗ ਲੇਬਰ ਦੀ ਕਮੀ ਕਰਕੇ ਲਖਨਊ ਕਾਟ ਹਨਾ ਪਤੰਗਾਂ ਆਉਂਦੇ ਹੁੰਦੇ ਸੀਗੇ ਹਾਂ ਲਖਨਊ ਕਾਲਜ ਕਰ ਬੋਚ ਰਿਹਾ ਰਾਮਪੁਰੀ ਪਤੰਗ ਜ਼ਿਆਦਾ ਚੱਲਦਾ ਹੈ ਜ਼ਿਆਦਾ ਪਤੰਗ ਰਾਮਪੁਰੀ ਅੱਜ ਕੱਲ ਦਾ ਸੇਫੁਲੀ ਵਧੀਆ ਹੁੰਦਾ ਹੈ ਲਖਨਊ ਕਾਲਪੂ ਅਮਰਸਰੀ ਪਤੰਗ ਛੱਜ ਹੋ ਗਿਆ ਜਿਵੇਂ ਉਹ ਵੀ ਵਧੀਆ ਚੱਲਦਾ ਜੀ ਜੀ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਜੋ ਪਤੰਗਬਾਜੀ ਹੈ ਅੱਜ ਦੀ ਘੜੀ ਉਹਦਾ ਰੁਝਾਨ ਬਿਲਕੁਲ ਨਹੀਂ ਘਟਿਆ ਬਲਕਿ ਲੋਕਾਂ ਦਾ ਰੁਝਾਨ ਵਧ ਹੀ ਰਿਹਾ ਹੈ ਜੇਕਰ ਗੱਲ ਕੀਤੀ ਜਾਵੇ ਚਾਈਨਸ ਡੋਰ ਦੀ ਤਾਂ ਉਸ ਵੱਲੋਂ ਲੋਕਾਂ ਦਾ ਰੁਝਾਨ ਬਹੁਤ ਘਟ ਰਿਹਾ ਕਿਉਂਕਿ ਪੰਜਾਬ ਪੁਲਿਸ ਵੱਲੋਂ ਵੀ ਸਖਤਾਈ ਹੈ ਤੇ ਦੁਕਾਨਦਾਰਾਂ ਨੇ ਸਾਰਿਆਂ ਨੇ ਸਾਰਿਆਂ ਨੇ ਕਸਮ ਖਰਕੀ ਹੈ ਕਿ ਨਾ ਵੀਰ ਜੀ ਆਪਣਾ ਵਿੱਕੀ ਪੰਸਰ ਪੰਸਰ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜੋ ਚਾਈਨਸ ਡੋਰ ਦਾ ਰੁਝਾਨ ਲੋਕਾਂ ਵੱਲ ਕਾਫੀ ਜ਼ਿਆਦਾ ਕ੍ਰੇਜ਼ ਸੀਗਾ ਇਸ ਵਾਰ ਕਿੰਨਾ ਕੁ ਫਰਕ ਪੈ ਰਿਹਾ ਵੀਰ ਜੀ ਕੋਈ ਫਰਕ ਨਹੀਂ ਪੈ ਰਿਹਾ ਓਮੀ ਚੱਲ ਰਿਹਾ ਸਾਰਾ ਕੁਝ ਇੱਕ ਆਪਾਂ ਨੂੰ ਲੱਗ ਰਿਹਾ ਹੈ ਗਲਤ ਆਪਣੇ ਤੇ ਡਿਪੈਂਡ ਹੈ ਜੇ ਆਪਾਂ ਹੀ ਨਹੀਂ ਉਹ ਕਰਾਂਗੇ ਤਾਂ ਅੱਗੇ ਕੀ ਕਰਾਂਗੇ ਆਪਾਂ ਹੀ ਲੈ ਕੇ ਦੇ ਰਹੇ ਆ ਇੱਕ ਆਪਾਂ ਜਰੂਰ ਉਹ ਕਰ ਰਹੇ ਆ ਪਰ ਅੱਗੇ ਕੋਈ ਨਹੀਂ ਰੁਕਦਾ ਇਹ ਤਾਂ ਇੱਕ ਫਾਰਮੈਲਟੀ ਆਪਾਂ ਸਭ ਕਰ ਲੈਣੀ ਆ ਪੰਜਾਬ ਸਰਕਾਰ ਵੱਲੋਂ ਪੁਲਿਸ ਵੱਲੋਂ ਇਨੀ ਸਖਤਾਈ ਹੈ ਬੇਜੀ ਕੋਈ ਸਖਤਾਈ ਹੁੰਦੀ ਫਿਰ ਆਂਦੀ ਕਿਥੋਂ ਆ ਮਿਲ ਰਹੀ ਹੈ ਦੁਕਾਨਦਾਰ ਜੋ ਨੇ ਕਸਮ ਖਾ ਚੁੱਕੇ ਕਿ ਅਸੀਂ ਨਹੀਂ ਵੇਚਾਂਗੇ ਇਹ ਨਹੀਂ ਵੇਚਣਗੇ ਤਾਂ ਫਿਰ ਉਹੀ ਬਾਉ ਜੀ ਦੀ ਜੋ ਗੱਲ ਆ ਗਈ ਫਰੈਂਡ ਸਰਕਲ ਅੱਜ ਕੱਲ ਹਰ ਇੱਕ ਦਾ ਸੋਡਾ ਵੀ ਹੋਊਗਾ ਦੇਖੋ ਮਾਇਨਾ ਕਰਿਓ ਫ੍ਰਿਕ ਪਾਸੋਂ ਕੁਝ ਨਾ ਕੁਝ ਬੰਦਾ ਜਿਗਾਰ ਲਾ ਕੇ ਲਈ ਜਾਂਦਾ ਆ ਆਪਾਂ ਤਾਂ ਕਹਿੰਨੇ ਬੰਦ ਹੋਵੇ ਸਰ ਨਾਲ ਬੈਸਟ ਡੋਰ ਸੀ ਹੁਣ ਆਪਣੇ ਟਾਈਮ 'ਚ ਆਪਾਂ ਕਿਹੜਾ ਡਾਈ ਨਹੀਂ ਹੂੰ ਉਹਦੇ ਵਰਗੀ ਰੀਤ ਨਹੀਂ ਸੀ ਹਫਤਾ ਵਫਤਾ ਬਨੇ ਸੁੱਤਣ ਲੱਗ ਜੇ ਸੁੱਤਣ ਉਹ ਚੀਜ਼ਾਂ ਉਹ ਪ੍ਰਾਣੀਆਂ ਉਹ ਚੀਜ਼ਾਂ ਹੁੰਨੀ ਹੈਗੀਆਂ ਤਾਂ ਨੁਕਸਾਨ ਦਾ ਕਰ ਪਰ ਸੋਚੇ ਦਾ ਨਹੀਂ ਕੋਈ ਕਿਸ ਤਰ੍ਹਾਂ ਬਚਾ ਜਾ ਸਕਦਾ ਫਿਰ ਇਸ ਖੂਨਨੀ ਡੋਰ ਤੋਂ ਜਿਸ ਤਰ੍ਹਾਂ ਆਪਾਂ ਰਾਤ ਕੋਈ ਪਤੰਗ ਉਡਾਂਦਾ ਹੈ ਜੇ ਕੋਈ ਪਤੰਗਬਾਜ਼ੀ ਕਰ ਰਿਹਾ ਤਾਂ ਪੁਲਿਸ ਨੂੰ ਉਹਨਾਂ ਦੇ ਕੋਠਿਆਂ ਦੇ ਉੱਪਰ ਜਾ ਕੇ ਚੈੱਕ ਕਰਨਾ ਪਵੇਗਾ। ਵੀਰ ਜੀ ਪਤਾ ਹੈ ਕਿ ਇਹ ਜਾਤਾਂ ਦੇ ਫੈਕਟਰੀਆਂ ਚ ਬੰਦ ਹੋਣੀ ਚਾਹੀਦੀਆਂ। ਹੁਣ ਇਹ ਤਾਂ ਤਿਹਾਰ ਹੈ। ਇਹ ਜੇ ਆਏ ਜਾਊਗਾ ਤਾਂ ਫਿਰ ਇੱਕ ਲੋਕਾਂ ਚ ਲੜਾਈ ਦਾ ਕਾਰ ਜਿਵੇਂ ਤੁਸੀਂ ਦੱਸਿਆ ਨਾ ਵੀ ਆਪਾਂ ਹੀ ਲੈ ਕੇ ਦੇ ਰਹਾਂਗੇ। ਤੁਹਾਡੇ ਕੋਲ ਸਹੀ ਹੈ ਕਿ ਮਾਪੇ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜਾਗਰੂਕ ਕਰਨ ਕਿ ਆਪਾਂ ਪਹਿਨਾ ਜੋ ਆਪਣਾ ਪਿਛੋਕਰ ਦੀ ਆਪਾਂ ਕਿਸ ਤਰ੍ਹਾਂ ਡੋਰ ਸੂਤ ਰਹੇ ਸੀ ਜੇ ਆਪਾਂ ਉਹਨੂੰ ਸਾਰਾ ਦੱਸਾਂਗੇ ਤਾਂ ਕਿਤੇ ਅੱਗੇ ਹਰਜਾਨ ਘਟੇਗਾ। ਹੁਣ ਗੱਲ ਵੀਰ ਜੀ ਉਹੀ ਹੈ ਹੁਣ ਮੈਂ ਆ ਮੈਂ ਆਉਂਦੀ ਜਗ੍ਹਾ ਲਾਣਾ ਹੈ ਮੈਂ ਕਹਤਾ ਮੈਂ ਆਪਣੇ ਬੱਚਿਆਂ ਨੂੰ ਨਹੀਂ ਦਵਾਂਦਾ ਇੱਕ ਮੇਰੇ ਕਰਨ ਨਾਲ ਕੁਝ ਨਹੀਂ ਹੋਣਾ ਸਮਝਣਾ ਪੈਣਾ ਉਹ ਤਾਂ ਸਭ ਨੂੰ ਇੱਕ ਹੋ ਕੇ ਫੇਰ ਬੰਦ ਹੋਊਗੀ ਨਾ ਉਹ ਕੋਈ ਹੁੰਦਾ ਨਹੀਂ ਉਹ ਤਾਂ ਇੱਕ ਆਪਣੀਆਂ ਗੱਲਾਂ ਨੇ ਬਸ ਅੱਜ ਠੀਕ ਹੈ ਬਸੰਤ ਤੋਂ ਬਾਅਦ ਫੇਰ ਉਹੀ ਗੱਲ ਕਿਧਰ ਕਿਧਰ ਜਾਣੀ ਮਾਲੀ ਨੁਕਸਾਨ ਦਾ ਬੋਹਿਆ ਦੌਰ ਹੈ ਆਪਾਂ ਖ਼ਬਰਾਂ ਦੇਖਿਆ ਕਿ ਕਿੰਨੇ ਮਾਮੇ ਪੁੱਤ ਮਰੇ ਜੀ ਬਹੁਤ ਜ਼ਿਆਦਾ ਹੋ ਰਿਹਾ ਬਹੁਤ ਜ਼ਿਆਦਾ ਪਰ ਗੌਰ ਨਹੀਂ ਕਰਦਾ ਗੌਰ ਉਹ ਕਰਦੇ ਜਿਹਦਾ ਜਾਂਦਾ ਹੈ ਜੀ ਬਿਲਕੁਲ ਇਹਨਾਂ ਦਾ ਕਹਿਣਾ ਜਿਵੇਂ ਦੁਕਾਨਦਾਰ ਬੀਜ ਨੇ ਦੱਸਿਆ ਸੀਗਾ ਕਿ ਕਿਤੇ ਨਾ ਕਿਦੋਂ ਬੱਚੇ ਹਨ ਜੋ ਉਹ ਫਰੈਂਡ ਸਰਕਲ ਚੋਂ ਉਹ ਡੋਰ ਲੈ ਲੈਂਦੇ ਹਨ ਲੇਕਿਨ ਦੁਕਾਨਦਾਰ ਨੇ ਕਸਮ ਖਾਰ ਕੇ ਕਿਹਾ ਕਿ ਉਹ ਡੋਰ ਨਹੀਂ ਲੈਣਗੇ ਲੇਕਿਨ ਇਹਨਾਂ ਦੇ ਕਹਾਂ ਦੇ ਮੁਤਾਬਕ ਜੇ ਆਪਾਂ ਹੀ ਨਹੀਂ ਡੋਰ ਲੈ ਕੇ ਦਵਾਂਗੇ ਜੇ ਆਪਣਾ ਬੱਚਾ ਉਸ ਡੋਰ ਨੂੰ ਦੀ ਵਰਤੋਂ ਕਰ ਰਿਹਾ ਤਾਂ ਪੋ ਉਸ ਨੂੰ ਉਸ ਤੋਂ ਹਟਾ ਕੇ ਜੋ ਬਾਈ ਜੀ ਨੇ ਡੋਰ ਦਿਖਾਈ ਸੀਗੀ ਮੋਨੋਕਾਈਟ ਦੀ ਉਹ ਆਪਾਂ ਲੈ ਆ ਕੇ ਦਈਏ ਜਾਂ ਹੋਰ ਸੂਤੀ ਡੋਰ ਕੋਈ ਲੈ ਕੇ ਦਈਏ ਤਾਂ ਫਿਰ ਹੋਰ ਜਾਨ ਬੱਦੇਗਾ ਕਿਉਂਕਿ ਪਹਿਨਾ ਆਪਾਂ ਦੇਖਦੇ ਸੀਗੇ ਕਿ ਹਫਤਾ ਹਫਤਾ ਮੇਰਾ ਮੇਨਾ ਪਹਿਨਾ ਸੀ ਡੋਰਾ ਸੂਤਨ ਲੱਗ ਜਾਂਦੇ ਸਨ ਅਤੇ ਬਸੰਤ ਦਾ ਚਾਹ ਹੁੰਦਾ ਸੀ ਲੇਕਿਨ ਹੁਣ ਬਸੰਤ ਹਨ ਜੋ ਉਹ ਕਿਤੇ ਨਾ ਕਿਤੇ ਤਿਹਾਰ ਖੂਨੀ ਤਿਹਾਰ ਬਣ ਕੇ ਵੀ ਰਹਿ ਗਿਆ ਇਸ ਚਾਈਨਸ ਡੋਰ ਕਰਕੇ ਇਸ ਖੂਨ ਡੋਰ ਕਰਕੇ ਹੋਰ ਵੀ ਬਾਈ ਜੀ ਇੱਥੇ ਮਯੂਦਨ ਨਾਲ ਗੱਲਬਾਤ ਕਰ ਲੈਣ ਉਹਨਾਂ ਨਾਲ ਵੀ ਕਿਨਾ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਸਿੰਘ ਜੀ ਕਿਸ ਤਰ੍ਹਾਂ ਦਿਖ ਰਹੇ ਹੋ ਜੋ ਇੱਥੇ ਪਤੰਗਬਾਜ਼ੀ ਹੁੰਦੀ ਹੈ ਇਹਨਾਂ ਦੇ ਦੁਕਾਨ ਤੇ ਇਹ 47 ਸਾਲ ਤੋਂ ਜਾਂ 45 ਸਾਲ ਤੋਂ ਪਤੰਗਬਾਜ਼ੀ ਕਰ ਰਹੇ ਨੇ ਡੋਰ ਪਤੰਗ ਵੇਚ ਰਹੇ ਨੇ ਹੈਨਾ ਤੇ ਡੋਰ ਡਾਰ ਮਿਲਦੇ ਨੂੰ ਚਾਹ ਨਹੀਂ ਨਹੀਂ ਵੈਸਤਾ ਕਰ ਮੈਨੂੰ 30 ਸਾਲੋਂ ਕਿ ਮੈ ਪਰ ਮੈਂ ਨਾਂ ਲੈ ਕੇ ਗਿਆ ਨਾ ਇਹਨਾਂ ਨੂੰ ਕਦੇ ਪੁੱਛਿਆ ਹੀ ਇਸ ਬਾਰੇ ਵੀ ਸਭਾਈ ਹੈਗੀ ਕਿ ਨਹੀਂ ਸੀ ਜਦੋਂ ਸ਼ੁਰੂ ਸ਼ੁਰੂ ਚ ਡੋਰ ਆਈ ਸੀ ਆਪਾਂ ਨੂੰ ਇਹਨਾਂ ਨੂੰ ਨੌਲੇਜ ਨਹੀਂ ਸੀ ਉਦੋਂ ਵਰਤੀ ਕਦੇ ਨਹੀਂ ਮੈਂ ਤਾਂ ਕਦੇ ਪਤੰਗ ਹੀ ਨਹੀਂ ਚੜਾਈ ਵੈਸੇ ਆਪਾਂ ਦਾ ਇਹਨਾਂ ਚੜਾਉਣ ਨੂੰ ਬਣੀ ਆਉਂਦਾ ਪਰ ਐ ਵੀ ਮਤਲਬ ਵੀ ਨਾ ਇਹਨਾਂ ਨੂੰ ਆਪਾਂ ਕਦੇ ਪੁੱਛਿਆ ਹੈ ਬੱਚੇ ਨੇ ਵਧਾਉਣਾ ਦੇ ਹੁਣ ਨਹੀਂ ਬੱਚੇ ਆਪਣੇ ਵੱਡੇ ਨਹੀਂ ਬੱਚੇ ਤਾਂ ਇਹਨਾਂ ਕੋਲੇ ਕਦੇ ਤੁਸੀਂ ਦੇਖਿਆਗਾ ਕਿ ਡੋਰ ਵਿਕਰੀ ਹੋਵੇ ਚਾਈਨੀਜ਼ ਡੋਰ ਵਿਕਰੀ ਹੋਵੇ ਜਾਂ ਸ਼ਹਿਰ ਚ ਕੋਈ ਦੁਕਾਨਦਾਰ ਵੇਚ ਰਵੇ ਨਹੀਂ ਦੇਖੋ ਮੈਂ ਤਾਂ ਜ਼ਿਆਦਾਤਰ ਪਤੰਗ ਲੈ ਕੇ ਜਾਂਦਾ ਇਹਨਾਂ ਤੋਂ ਹੋਰ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਨਾਲੇ ਕਰੀਏ ਅਸੀਂ ਵਧਾਉਣ ਨੂੰ ਉਡਾ ਨੀ ਉਹ ਦੁਕਾਨਾ ਕਰੀ ਹੋਈ ਹੈ ਮੇਰੀ ਪਿੰਡ ਅੱਛਾ ਆਪਣੇ ਦੁਕਾਨੇ ਹਾਂ ਪਤੰਗਾ ਇਹ ਦੁਕਾਨ ਕਰੀ ਹੈ ਹਾਂ ਕੀ ਹਾਲ ਹੈ ਕਿਹੜੇ ਪਿੰਡ ਹੈ ਦੇਖ ਲੈ ਦੇਖ ਲੈ ਦੇਖ ਲੈ ਅੱਛਾ ਅੱਛਾ ਕਿੰਨਾ ਫਰਕ ਪਿਆ ਜੋ ਇਸਤਿਹਾਰ ਦਾ ਲੋਕਾਂ ਦਾ ਰੁਝਾਨ ਘਟਿਆ ਜਾਂ ਵਧੀਆ ਪੈਣ ਨੂੰ ਨਹੀਂ ਤੇ ਹਰ ਦੋ ਤਾਂ ਜਰੂਰ ਤਾਂ ਵੱਧ ਹੀ ਆ ਜੀ ਘਟਦਾ ਥੋੜੀ ਆ ਕਿਉਂਕਿ ਮਹਿੰਗਾਈ ਵਧ ਗਈ ਨਾ ਹਾਂ ਜੀ ਨਹੀਂ ਟੱਲੀ ਜਾਂਦਾ ਜੀ ਤਾਂ ਮਹਿੰਗਾਈ ਹੋਵੇ ਜਿੰਨੀ ਮਰਜ਼ੀ ਆਪਾਂ ਬੱਚੋਂ ਲੈ ਕੇ ਤਾਂ ਦੇਣ ਮੰਗੀ ਤੇ ਪਾ ਗਏ ਦੇਖ ਲੈ ਕਿ ਲੋਕ ਰੋਡ ਤੇ ਬੱਚੇ ਨੇ ਤੁ ਤੋਂ ਡੋਰ ਮੰਗਦੇ ਨੇ ਪਲਾਸਟਿਕ ਦੀ ਨਹੀਂ ਕਦੇ ਮੰਗਦੇ ਉਹਨਾਂ ਕੋਲ ਰੱਖਦੀ ਨਹੀਂ ਨਾ ਲੈ ਕੇ ਗੀਆਂ ਕਦੇ ਮਤਲਬ ਦੂਜੀ ਡੋਰ ਵੀ ਲੈ ਕੇ ਕੱਲਾ ਪਤੰਗ ਕੱਲਾ ਪਤੰਗ ਮੈਂ ਤਾਂ ਫਿਰ ਸ਼ਾਇਦ ਨਹੀਂ ਅਜੀ ਇਹ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਕੱਲਾ ਪਤੰਗ ਇਹ ਰੱਖਦੇ ਹਨ ਚਾਈਨਸ ਡੋਰ ਨਹੀਂ ਰੱਖਦੇ ਇਕੱਲੇ ਪਤੰਗ ਪਤੰਗ ਵੇਚਦੇ ਹਨ ਦੇਖ ਸਕਦੇ ਹੋ ਤੁਸੀਂ ਦੁਕਾਨ ਦੇ ਵਿੱਚ ਕਾਫੀ ਭੀੜ ਜਿਆਦਾ ਲੱਗੀ ਹੋਈ ਹੈਗੀ ਡੋਰ ਕਿਨਾ ਬੇਟਾ ਆਪਣਾ ਪ੍ਰੀਤੀ ਪ੍ਰੀਤ ਬੜਾ ਕੀ ਕਰਨਾ ਹੈ ਇਥੇ ਪਤੰਗ ਲੈਣਾ ਹੈ ਕਿੰਨੇ ਮੈਂ ਆਇਆ ਜੀ ਮੈਨੂੰ ਲੱਗਦਾ ਸਾਰੇ ਸਾਈਜ਼ ਨੇ ਮਿਕਸ ਜੀ ਮਿਕਸ ਕਰਕੇ ਲੈ ਲੇਗਾ ਪਰ ਪਤੰਗ ਪੂਰੇ ਚੌਣਾ ਵੜਾਏਗਾ ਹਾਂ ਹਾਂ ਡੋਰ ਡੋਰ ਕਿਹੜੀ ਲੈਂਦੀ ਫਿਰ ਡੋਰ ਤਾਂ ਹੀ ਸਿੰਪਲ ਹੈ ਆ ਕਿਉਂ? ਥ੍ਰੈਡ। ਉਹ ਚੁੱਲੀ ਜਿੰਦੇ ਨਾਲ ਫਰੈਂਡਸ ਇੱਕ ਸਰਕਲ ਚੁੱਲੀ ਜਿੰਦੇ ਚਾਈਨੀ ਡੋਰ। ਨਾ ਨਹੀਂ। ਹੈ? ਕੋਈ ਸੀ ਨੇ ਕਿਹਾ ਨਹੀਂ ਕਿਦੋਂ ਮੈਂ ਦਵਾਦ ਨਾ ਤੇਰੇ ਦੋਸਤ ਮਿੱਤਰ ਨੇ ਕਿਸ ਨੇ। ਕਹਿੰਦੇ ਤਾਂ ਆ ਗਏ ਨੇ ਪਰ ਚਲਾਉਣੀ ਨਹੀਂ ਜੀ। ਚਲਾਉਣੀ ਨਹੀਂ। ਹੱਥ ਵੱਢੇ ਜਾਂਦੇ ਨੇ। ਅੱਛਾ। ਹਾਂਜੀ। ਕਿਤਨਾ ਕਿਤੇ ਬੇਟਾ ਜਾਨੀ ਨੁਕਸਾਨ ਵੀ ਹੁੰਦਾ ਨਾ? ਹਾਂ ਹਾਂਜੀ। ਫਿਰਦੀ ਆਈ ਜਦੋਂ। ਹਾਂ ਆਪਾਂ ਦੇਖ ਰਹੀਆਂ ਕਿ ਟੀਵੀ ਦੇ ਵਿੱਚ ਖਬਰਾਂ ਵਿੱਚ ਵੀ ਆ ਰਿਹਾ ਹੈ ਕਿ ਚਾਈਨੀ ਡੋਰ ਨਾਲ ਨੁਕਸਾਨ ਹੋ ਜਾਣਾ ਜਾਨੀ ਪੰਛੀਆਂ ਦੀਆਂ। ਹਾਂਜੀ ਹਾਂਜੀ। ਤਾਂ ਕੀ ਕਹਿਣਾ ਚਾਹੂੰਗਾ ਨਾ ਬੱਚਿਆਂ ਨੂੰ ਜੋ ਚਾਈਨਸ ਡੋਰ ਦੀ ਵਰਤੋਂ ਕਰ ਰਹੇ ਨੇ। ਨਹੀਂ ਕਰਨੀ ਚਾਹੀਦੀ। 7-8 ਸਾਲ 17 ਸਾਲ ਤੋਂ ਪਹਿਲਾਂ ਕਦੇ ਵਰਤੀ ਹੋ ਮੈਂ ਤਨੀ ਵਰਤੀ ਵੈਸੇ ਕਰੇ ਇਹ ਬਿਲਕੁਲ ਇਹ ਬੱਚਾ ਮਿਸਾਲ ਹੈ ਕਿ ਇਸਨੇ ਕਦੇ ਵੀ ਚਾਈਨਸ ਜੋੜ ਦੀ ਵਰਤੋਂ ਨਹੀਂ ਕੀਤੀ ਅਤੇ ਜਿਵੇਂ ਵੀਰ ਜੀ ਨੇ ਦੁਕਾਨਦਾਰ ਵੀਰ ਨੇ ਬੱਚੇ ਨੇ ਇੱਕ ਅਪੀਲ ਕੀਤੀ ਆ ਵੀ ਆਪਣੇ ਹਰੇਕ ਮਾਪੇ ਨੂੰ ਇਹ ਅਵੇਰ ਨਿਸ ਆਪਣੇ ਬੱਚਿਆਂ ਨੂੰ ਦੇਣੀ ਪੈਣੀ ਹੈ ਆਪਣਾ ਪਿਛੋਕਰ ਦੱਸਣਾ ਪੈਣਾ ਵੀ ਕਿਸ ਤਰ੍ਹਾਂ ਆਪਾਂ ਪਤੰਗਬਾਜ਼ੀ ਕਰਦੇ ਸੀ ਕਿਸ ਤਰ੍ਹਾਂ ਆਪਾਂ ਡੋਰ ਨੂੰ ਸੂਤ ਦੇ ਸੀ ਮਹੀਨਾ ਮਹੀਨਾ ਪਹਿਲਾਂ ਹਫਤਾ ਦਸਣ ਪਹਿਲਾਂ ਕਿਸ ਤਰ੍ਹਾਂ ਪਤੰਗ ਉਡਾਏ ਜਾਂਦੇ ਸਨ ਤਾਂ ਅੱਜ ਕਿਤੇ ਨਾ ਕਿਤੇ ਉਹ ਡੋਰ ਫਿਰ ਵੀ ਵਾਪਸ ਆ ਰਿਹਾ ਹੈ ਕਿਉਂਕਿ ਚਾਈਨਸ ਡੋਰ ਦੀ ਨੂੰ maat ਪਾਉਣ ਵਾਸਤੇ ਡੋਰ ਇਹ ਜੋ ਨੋ ਅਪਲਾਈ ਦੀ ਆ ਚੁੱਕੀ ਹੈ ਤਾਂ ਉਸ ਦੀ ਵਰਤੋਂ ਕਰੋ ਸੂਤੀ ਡੋਰ ਦੀ ਵਰਤੋਂ ਕਰੋ ਜਿਸ ਨਾਲ ਆਮ ਲੋਕਾਂ ਦੀ ਜਾਨਾਂ ਦਾ ਜੋ ਨੁਕਸਾਨ ਹੁੰਦਾ ਜੋ ਪੰਛੀਆਂ ਦੀ ਜਾਨਾਂ ਦਾ ਨੁਕਸਾਨ ਹੁੰਦਾ ਹੈਗਾ ਉਹ ਬਚੇਗਾ ਸੰਗਰੂਰ ਤੋਂ ਗੁਰਵਿੰਦਰ ਸਿੰਘ